ਇਹ ਜਿਹੜਾ ਨਗਰ ਸਰਦਾਰ ਸ਼ੇਰ ਸਿੰਘ ਘੁਬਾਇਆ ਜੀ, ਉਹਨਾਂ ਦੇ ਸੁਪੁੱਤਰ ਦਵਿੰਦਰ ਸਿੰਘ ਘੁਬਾਇਆ, ਜਿਹੜੇ ਐਮਐਲਏ ਨੇ ਫਾਜ਼ਿਲਕਾ ਦੇ ਤੇ ਜ਼ਿਲ੍ਹੇ ਦੇ ਪ੍ਰਧਾਨ ਨੇ ਕਾਂਗਰਸ ਕਮੇਟੀ ਦੇ, ਇਹ ਅੱਜ ਤੁਹਾਡੇ ਵਿੱਚ ਬੇਨਤੀਆਂ ਕਰਨ ਆਏ ਨੇ। ਘੁਬਾਇਆ ਸਾਹਿਬ ਮੇਰਾ ਨਾਲ ਇੱਥੇ ਮੇਰੇ ਕੋਲ ਕੋਈ ਥੋੜਾ ਰਕਬਾ ਜ਼ਮੀਨ ਦਾ ਵੀ ਹੈਗਾ, ਪਰ ਮੇਰਾ ਇਹਨਾਂ ਨਾਲ ਇੱਕ ਪਰਿਵਾਰਕ ਸਾਂਝ ਵੀ ਹੈਗੀ ਹੈ। ਧਿਆਨ ਚ ਹੈ, ਬਾਈ ਭਿੰਦਰ ਸ਼ਰਮੇ ਦੇ ਵੀ ਧਿਆਨ ਚ ਹੈ। ਗੁਆਂਢ ਹੱਡਾ ਰੋੜੀ ਸੀ ਸਾਡੇ। ਇਹ ਵੋਟਾਂ ਪਾਉਣ ਵੇਲੇ ਕਹਿੰਦੇ ਵੀ ਸਾਡੀ ਤਾਂ ਪੰਜਾਂ ਸੱਤਾਂ ਪਿੰਡਾਂ ਦੀ ਮੁਸ਼ਕਲ ਹੈ, ਕਿਉਂਕਿ ਜਦੋਂ ਹਵਾ ਵਗਦੀ ਸੀ ਰਾਤ ਨੂੰ ਰੋਟੀ ਵੀ ਨਹੀਂ ਖਾ ਸਕਦੇ ਸੀ। ਤੇ ਪ੍ਰਮਾਤਮਾ ਦੀ ਕਿਰਪਾ ਦੇ ਨਾਲ, ਸਰਕਾਰ ਦੇ ਸਹਿਯੋਗ ਦੇ ਨਾਲ ਤੇ ਸਾਰੇ ਭਰਾਵਾਂ ਦੇ ਸਹਿਯੋਗ ਦੇ ਨਾਲ ਹੱਡਾ ਰੋੜੀ ਪਿੰਡ ਚੋਂ ਹੀ ਖਤਮ ਕਰਤੀ। ਹੋਈ ਹੈ ਕਿ ਨਹੀਂ ਹੋਈ? ਕੀਤੇ।
ਨਿਰਮਲ ਸਿੰਘ ਜੀ ਕਾਲੇ ਵਾਲਾ, ਮੈਂਬਰ ਜ਼ਿਲ੍ਹਾ ਪ੍ਰੀਸ਼ਦ ਤੇ ਪਿੰਡ ਬੂੜਾ ਗੁੱਜਰ ਦੇ ਕਾਂਗਰਸ ਪਾਰਟੀ ਦੇ ਸਾਥੀਓ, ਫਤਿਹ ਪ੍ਰਵਾਨ ਕਰੋ। ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਮੇਰੇ ਤੋਂ ਪਹਿਲਾਂ ਮੇਰੇ ਛੋਟੇ ਵੀਰ ਸਿਮਰਜੀਤ ਸਿੰਘ ਉਹਨਾਂ ਨੇ ਸਾਰਾ ਕੁਝ ਦੱਸਿਆ। ਇੱਥੇ ਘੁਬਾਇਆ ਸਾਹਿਬ ਵਾਕਈ ਇੰਨੀ ਬਦਬੂ ਆਉਂਦੀ ਸੀ ਹੱਡਾ ਰੋੜੀ ਦੇ ਵਿੱਚੋਂ, ਹੱਡਾ ਰੋੜੀ ਬਣ ਨਹੀਂ ਸਕਦੀ ਔਰ ਪਤਾ ਨਹੀਂ ਕਿਵੇਂ ਬਣੀ ਸੀ ਔਰ ਸਾਰਿਆਂ ਨੇ ਰਲ ਮਿਲ ਕੇ ਚੁਕਾਈ। ਇਸੇ ਤਰ੍ਹਾਂ ਹੀ ਆਹ ਮੈਂਬਰ ਸਾਹਿਬ ਮੱਸਾ ਸਿੰਘ ਹੋਣੀ ਔਰ ਸਰ ਸਾਰੇ ਖੜੇ ਆ। ਸਾਡੇ ਇੱਥੇ ਨਹਿਰੀ ਪਾਣੀ ਦੀ ਬੜੀ ਵੱਡੀ ਸਮੱਸਿਆ ਸੀ, ਮੁਕਤਸਰ ਤੋਂ ਪਾਣੀ ਆਉਂਦਾ ਸੀਗਾ।
ਸੰਗਤ ਜੀ, ਗੁਰੂ ਰੂਪ ਸਾਧ ਸੰਗਤ, ਮੇਰੀਆਂ ਮਾਤਾਵਾਂ, ਭੈਣਾਂ, ਬਜ਼ੁਰਗ, ਬੱਚੇ, ਨੌਜਵਾਨ, ਸਾਡੇ ਨਾਲ ਪਹੁੰਚੇ ਭੀਨਾ ਬਰਾੜ ਜੀ, ਸਾਡੇ ਭਿੰਦਰ ਸ਼ਰਮਾ ਜੀ, ਸੰਧੂ ਸਾਹਿਬ, ਚੇਅਰਮੈਨ ਸਾਹਿਬ, ਮੈਡਮ ਨਵਦੀਪ ਜੀ, ਸਾਰੀ ਸਤਿਕਾਰਯੋਗ ਨਿਰਮਲ ਸਿੰਘ ਜੀ, ਜ਼ਿਲ੍ਹਾ ਪ੍ਰੀਸ਼ਦ ਮੈਂਬਰ। ਸੋ ਸਭ ਤੋਂ ਪਹਿਲਾਂ ਫਤਿਹ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੇ ਮੈਂ ਸਮਝਦਾ ਗਰੀਬਾਂ ਨੂੰ ਮਾਰ ਪਈ ਹੈ ਔਰ ਹੁਣ ਰਾਹੁਲ ਗਾਂਧੀ ਜੀ ਨੇ ਗਰੰਟੀ ਦਿੱਤੀ ਹੈ ਕਿ ਜਿਹੜੀ ਨਰੇਗਾ ਦੀ ਦਿਹਾੜੀ ਉਹ ਘੱਟੋ ਘੱਟ ਅਸੀਂ ਚਾਰ ਸੌ ਰੁਪਏ ਦੇਵਾਂਗੇ, ਮਜ਼ਦੂਰਾਂ ਦੇ ਲਈ ਪੱਚੀ ਲੱਖ ਤੱਕ ਇਲਾਜ ਫ੍ਰੀ ਕਰਾਂਗੇ, ਤੀਹ ਲੱਖ ਨੌਕਰੀਆਂ ਅਸੀਂ ਹਰੇਕ ਸਾਲ ਨੌਜਵਾਨਾਂ ਵਾਸਤੇ ਕੱਢਾਂਗੇ, ਕਿਸਾਨਾਂ ਦਾ ਕਰਜ਼ਾ ਮਾਫ ਕਰਾਂਗੇ, ਐਮਐਸਪੀ ਦੀ ਗਰੰਟੀ ਦਿੱਤੀ, ਐਮਐਸਪੀ ਲਾਗੂ ਕਰਾਂਗੇ। ਸੋ ਕਾਂਗਰਸ ਨੇ ਹਮੇਸ਼ਾ ਕੰਮ ਕੀਤਾ। ਪਿਛਲੇ ਪੰਜ ਸਾਲ ਵਿੱਚ ਤੁਸੀਂ ਵੇਖਿਆ ਕਿ ਜੋ ਡਿਵੈਲਪਮੈਂਟ ਪਿੰਡਾਂ ਦੇ ਵਿੱਚ ਹੋਈ ਹੈ ਪੰਜਾਬ 'ਚ, ਉਹ ਕਾਂਗਰਸ ਨੇ ਕਰਾਈ ਹੈ। ਹੁਣ ਢਾਈ ਸਾਲ ਹੋ ਗਏ ਚਾਲੂ।
ਸਰ, ਬੂੜਾ ਗੁੱਜਰ ਪਹੁੰਚੇ ਹੋ, ਕੀ ਕਹੋਗੇ?
ਅੱਜ ਅਸੀਂ
ਕੰਪੇਨ ਨੂੰ ਅੱਗੇ ਵਧਾਉਂਦੇ ਹੋਏ ਪਿੰਡ ਬੂੜਾ ਗੁੱਜਰ ਪਹੁੰਚੇ ਹਾਂ ਸ਼੍ਰੀ ਮੁਕਤਸਰ ਸਾਹਿਬ ਹਲਕੇ 'ਚ। ਸੋ ਬਹੁਤ ਵਧੀਆ ਉਤਸ਼ਾਹ ਹੈ ਲੋਕਾਂ ਦੇ ਵਿੱਚ। ਲੋਕਾਂ ਲੋਕ ਅੱਜ ਜਿਹੜੇ ਹੈ ਤਿਆਰ ਹੋਏ ਬੈਠੇ ਆ ਕਾਂਗਰਸ ਨੂੰ ਵੋਟ ਦੇਣ ਦੇ ਲਈ। ਔਰ ਇਹ ਜਿਹੜੀ ਸੀਟ ਹੈ ਸਰਦਾਰ ਸ਼ੇਰ ਸਿੰਘ ਘੁਬਾਇਆ ਔਰ ਕਾਂਗਰਸ ਮੰਗਾਂ ਸੀਗੀਆਂ ਕਿ ਇੱਕ ਜਿਹੜਾ ਬੱਸ ਇੱਥੇ ਰੁਕਣੀ ਚਾਹੀਦੀ ਹੈ ਔਰ ਇੱਕ ਆਰ ਓ, ਉਹ ਦੋਨੋਂ ਹੀ ਜਿਹੜੇ ਅਸੀਂ ਟੀਨਾ ਜੀ ਨੇ ਜੀਐਮ ਸਾਹਿਬ ਨੂੰ ਫੋਨ ਕਰਤਾ ਹੈ ਔਰ ਉਹ ਜਲਦੀ ਇਹਨਾਂ ਦੀ ਹੱਲ ਹੋ ਜਾਏਗੀ ਔਰ ਆਰ ਓ ਵੀ ਜਿਹੜਾ ਅੱਜ ਹੀ ਅਸੀਂ ਮਿਸਤਰੀ ਨੂੰ ਕਹਿ ਕੇ ਅਸੀਂ ਕਰਵਾ ਦੇ।
ਵੋਟਰਾਂ ਨੂੰ ਕੀ ਅਪੀਲ ਕਰਦੇ ਹੋ?
ਵੋਟਰਾਂ ਨੂੰ ਇਹੀ ਅਪੀਲ ਕਰਦਾ ਕਿ ਜਿਹੜੇ ਅਸਲ ਵੋਟ ਦਾ ਹੱਕਦਾਰ ਕਾਂਗਰਸ ਪਾਰਟੀ ਹੈ, ਆਪਾਂ ਕਾਂਗਰਸ ਪਾਰਟੀ ਨੂੰ ਵੋਟ ਦੇ, ਕਿਉਂ ਗਰੀਬਾਂ ਦੀ, ਕਿਸਾਨਾਂ ਦੀ, ਮਜ਼ਦੂਰਾਂ ਦੇ ਹੱਕ ਦੇ ਵਿੱਚ ਜੇ ਕੋਈ ਕਿਸੇ ਕੰਮ ਕੀਤਾ, ਕਾਂਗਰਸ ਪਾਰਟੀ ਨੇ ਹਮੇਸ਼ਾ ਕੀਤਾ। ਬਾਕੀ ਤਾਂ ਜਿਹੜੇ ਵੋਟ ਠੱਗ ਕੇ ਵੋਟਾਂ ਲੈ ਕੇ ਬਾਅਦ ਚ ਕੁਛ ਕਿਸੇ ਦੀ ਕੋਈ ਬਾਤ ਨਹੀਂ ਪੁੱਛਦਾ। ਸੋ ਲੋਕ ਕਾਂਗਰਸ ਨੂੰ ਵੋਟ ਕਰਨ। ਅੱਜ ਲੋੜ ਹੈ ਸੰਵਿਧਾਨ ਬਚਾਉਣ ਦੀ, ਲੋਕਤੰਤਰ ਬਚਾਉਣ ਦੀ, ਤੇ ਤਾਂ ਹੀ ਬਚ ਸਕਦਾ ਜੇ ਆਪਾਂ ਕਾਂਗਰਸ ਨੂੰ ਵੋਟ ਦਿਆਂਗੇ, ਰਾਹੁਲ ਗਾਂਧੀ ਜੀ ਦੇ ਹੱਥ ਮਜ਼ਬੂਤ ਕਰਾਂਗੇ।